ਅੱਛਾ, 22,000 ਦਾ ਸੈੱਟ ਆ ਕੋਈ ਵੀ ਹੈ।
ये काउच भी होगा साथ में दीवान।
29 ਤੱਕ ਆ ਨਾ ਇੱਥੇ?
जी।
29 ਤਰੀਕ ਤੱਕ ਆ ਇੱਥੇ?
यहाँ पे?
ਹਾਂ।
बस ये 29 तारीख तक है।
ਹਾਂ, 29 ਨੂੰ ਲਾਸਟ ਚੱਕੋਗੇ।
जी, 29 की लास्ट है। ये काउच भी साथ में होगा दीवान। ये चार्जर एक है, एक है, एक है, एक है।
ਨਹੀਂ ਨਹੀਂ, 22,000 ਚ ਦੋ ਆਹ, ਇੱਕ ਆਹ, ਇੱਕ ਆਹ।
जी, अरे एक है। जी।
ਤੇ ਕੱਪੜਾ ਉਹ ਜਿਹੜਾ ਮਰਜ਼ੀ ਲੈ ਲਓ ਹੈ।
जी, कपड़ा कोई भी चेंज कर लो।
ਕੱਪੜਾ ਕਲਰ ਹੀ ਚੇਂਜ ਆ।
हाँ, कलर कोई सा देखो।
ਹਾਂ, ਕਲਰ ਕੋਈ ਵੀ। ਇਹਦੇ ਵਿੱਚ ਸਪੰਜ ਲੱਗੀ ਆ ਆਹ?
जी।
ਸਪੰਜ ਆ ਵਿੱਚ?
हाँ, फोम लगी हुई होती है, बैठ के देखो।
ਨਹੀਂ, ਠੀਕ ਆ। ਕਲਰ ਆ ਗਿਆ ਇਹਦੇ ਚ ਗ੍ਰੇ। ਟੇਬਲ ਨਾਲ ਆ ਇਹਦੇ?
टेबल तो नहीं है सर।
ਅੱਛਾ, ਟੇਬਲ ਤੋਂ ਹੈ।
टेबल जो देखते हैं ना, जो टेबल देखते हैं वो हल्के सोफे में देते हैं टेबल।
ਹਾਂ, ਅੱਛਾ।
जी, जो हल्के सोफे होते हैं।
ਅੱਛਾ, ਇਹ ਕਿਹੜੀ ਲੱਕੜ ਕਿਹੜੀ ਦਾ ਬਣਿਆ ਇਹ?
ये टीप पापड़ी है आसाम।
ਟੀਪ ਪਾਪੜੀ ਅਸਾਮ ਦੀ। ਟੀਪ ਪਾਪੜੀ। ਕਿੰਨੇ ਦਾ ਆਹ?
कौन सा लोगे?
ਕੋਈ ਵੀ ਦੱਸ ਦੇ।
और सबसे पतला वाला 12,000 रुपये का है, ये 18 का है।
ਆ 18 ਦਾ ਸਾਰੇ?
ये भी इसका है, ये 22,000 रुपये का।
ਆ 20, ਆ 22, ਉਹ 18। ਉੱਪਰ ਵੀ ਲੱਕੜ ਲੱਗੀ ਆ, ਇੱਥੇ ਵੀ ਲੱਕੜ ਆ। ਝੂਲੇ ਆ ਗਏ ਰੱਖਣ ਵਾਲੇ, ਇੱਧਰ ਆ ਗਏ ਕਾਰਨਰ 'ਚ ਰੱਖਣ ਵਾਲੇ। ਕਾਰਨਰ 'ਚ ਜਾਂ ਊਂ ਵੀ ਕੋਈ ਗਮਲੇ ਰੱਖ ਕੇ ਜਾਂ ਕੁਛ ਵੀ ਰੱਖ ਕੇ ਨਾ ਟੇਬਲ ਜਿਹੇ ਆ ਗਏ। ਆ ਗਈਆਂ ਚੇਅਰ, ਇਹਨੂੰ ਆਊਟਡੋਰ ਵੀ ਵਰਤ ਸਕਦੇ ਹੋ, ਇਨਡੋਰ ਵੀ। ਆ ਇਸੇ ਦੇ ਸਾਰੇ ਮਾਡਲ ਆ ਗਏ। ਇਹਨਾਂ ਦੀ ਰੇਂਜ ਹੁੰਦੀ ਹੈ 12,000 ਤੋਂ ਲੈ ਕੇ 15, ਕੋਈ 10, ਬਸ ਇੱਥੇ ਹੈਗਾ ਸਾਰੀਆਂ। ਤੇ ਇਹਨਾਂ ਦੀ ਰੇਂਜ ਆ ਗਈ ਆਹ 7000, ਉਹ 1000 2000 ਮਹਿੰਗੀ ਹੋ ਜਾਂਦੀ ਹੈ ਜਿਵੇਂ ਵੱਡੀ ਹੋ ਜਾਂਦੀ ਹੈ। ਤੇ ਆਹ ਆ ਗਿਆ ਇੱਧਰ, ਇੱਧਰ ਆ ਗਿਆ ਸੋਫਾ, ਇਹ ਦੂਜਾ ਆ ਗਿਆ, ਇਹ ਤੇ ਗੱਦੀਆਂ ਨਹੀਂ ਲੱਗੀਆਂ। ਇਹ ਵੀ ਬਹੁਤ ਸੋਹਣਾ ਸਾਰਾ, ਇਹਦੇ ਨਾਲ ਟੇਬਲ ਆ। ਜਿਹੜੇ ਪਹਿਲਾਂ ਵਿਖਾਈ ਸੀ ਉਹਨਾਂ ਨਾਲ ਟੇਬਲ ਨਹੀਂ ਸੀ, ਇਹਦੇ ਨਾਲ ਟੇਬਲ ਮਿਲਦਾ ਆਪਾਂ ਨੂੰ। ਆ ਵੀ ਆ ਗਿਆ ਸੋਫੇ ਦਾ, ਇਹਦੇ ਗੱਦੀਆਂ ਲਾਉਣ ਵਾਲੀਆਂ ਹਜੇ। ਤੇ ਉਹ ਤੋਂ ਬਾਅਦ ਆ ਗਏ ਡਾਈਨਿੰਗ ਟੇਬਲ, ਇਹ 4 ਵਾਲੇ ਆ, ਆ ਵੀ 4 ਵਾਲਾ ਆ, ਇੱਧਰ 6 ਵਾਲਾ ਆ ਗਿਆ।
ਆਹ 6 ਵਾਲਾ, ਆਹ 4 ਵਾਲਾ ਤੇ ਆਹ ਵੀ 4 ਵਾਲਾ। ਪਰ ਇਹਦਾ ਆਹ ਵਰਕ ਬਹੁਤ ਸੋਹਣਾ ਹੋਇਆ ਹੁੰਦਾ। ਆਹ ਜਿਹੜਾ ਵਿੱਚ ਖੁਣਿਆ ਹੁੰਦਾ ਹਨਾ, ਇਹ ਵਰਕ ਬਹੁਤ ਸੋਹਣਾ ਹੁੰਦਾ, ਆਹ ਕੀਤਾ ਵਾ। ਤੇ ਆ ਗਈਆਂ ਸੈਟਿੰਗਾਂ ਦਾ ਕੰਮ ਵੀ ਦੇ ਜਾਂਦੀਆਂ ਬੈੱਡ ਨਾਲ ਰੱਖਣ ਨੂੰ। ਤੇ ਇਹਨਾਂ ਦੀ ਰੇਟ ਹੁੰਦਾ ਕੋਈ 2000, ਕੋਈ 3, ਕੋਈ 4। ਪਰ ਹੁਣ ਇਹ ਸੇਲ ਹੋ ਜਾਣੀਆਂ, ਇਹਨਾਂ ਕਰੀ ਜਾਂਦੇ ਕਿਉਂਕਿ ਇਹ 29 ਤੱਕ ਆ। ਤੇ ਅੱਜ ਤਰੀਕ ਹੋ ਗਈ 26, 26, 27, ਤੇ ਇਹ ਰਹਿ ਗਈਆਂ ਬਸ ਇੱਕ ਦੋ ਦਿਨ ਹੋਰ ਰਹਿ ਗਈਆਂ। ਉਸ ਤੋਂ ਬਾਅਦ ਇਹਨਾਂ ਨੂੰ ਇੱਥੋਂ ਚੱਕ ਲੈਣਾ, ਕਿਉਂਕਿ ਇਹ ਹੈਗੀ ਆ ਸਾਰੀ ਦਾਣਾ ਮੰਡੀ, ਜਿੱਥੇ ਵੀ ਜਿੰਨਾ ਵੀ ਮੇਲਾ ਲੱਗਿਆ ਇਹ ਸਾਰੀ ਦਾਣਾ ਮੰਡੀ 'ਚ ਆ। ਤੇ ਫਿਰ ਇਹ ਇਹਨਾਂ ਨੂੰ ਚੱਕਣਾ ਪੈਂਦਾ ਇੱਥੋਂ ਬਾਅਦ 'ਚ, ਉਹ ਸਾਰਾ ਜਿੱਥੇ ਵੀ ਲੱਗਿਆ ਸਮਾਨ। ਤੇ ਆਹ ਬਣੇ ਵੀ ਆ ਲੋਹੇ ਦੇ। ਆਹ ਕਿੰਨੇ ਦਾ?
ये 3000 का मिला।
ਇਹਦਾ 3000 ਦਾ ਲੋਹੇ ਦਾ ਬਣਿਆ ਵਾ। ਤੇ ਉਸ ਤੋਂ ਬਾਅਦ ਆਹ ਆ ਗਈਆਂ ਛੋਟੀਆਂ। ਤੇ ਆਹ ਸੰਦੂਕ ਟਾਈਪ ਜਿਹਾ ਬਣਿਆ ਵਾ, ਜਿਵੇਂ ਸੰਦੂਕ ਹੁੰਦਾ, ਵਿੱਚੋਂ ਰੈੱਡ ਕੀਤਾ ਵਾ, ਛੋਟੇ ਛੋਟੇ ਸੰਦੂਕੜੀਆਂ ਹੀ ਆ, ਟਰੰਕ ਜਿਹੇ ਟਾਈਪ ਆ ਗਏ। ਤੇ ਆਹ ਕਿੰਨੇ ਦੀਆਂ ਆਹ ਵਾਲੀਆਂ ਚੇਅਰ?
ये 12,000 रुपये का सेट है।
ਹਾਂ, ਇਹ 12,000 ਦਾ ਸੈੱਟ ਆ, ਇਨਡੋਰ ਆਊਟਡੋਰ ਦੋਨੇ ਕੰਮ ਆ ਜਾਂਦੀਆਂ। ਤੇ ਆਹ ਕਿੰਨੇ ਦਾ ਸੈੱਟ ਆ?
ये वाला, ये वाला सेट जो है 9,500।
ਹਾਂ, ਆਹ 9500 ਦਾ, ਵਿੱਚ ਐਂ ਕੱਟ ਕੱਟ ਕੇ ਪੀਸ ਲਾਈ ਵੇ ਆ, ਬਹੁਤ ਸੋਹਣਾ ਲੱਗਦਾ ਦੇਖਣ ਨੂੰ, ਉਹਦੇ ਵਿੱਚ ਹੀ ਹੋ ਜਾਂਦੇ ਆ, ਥਾਂ ਵੀ ਨਹੀਂ ਰੋਕਦਾ, ਜਦੋਂ ਬਹਿਣਾ ਉਦੋਂ ਕੱਢ ਲਓ। ਆਹ ਚੇਅਰ ਵਾਲਾ, ਇਕੱਲੇ ਸਟੂਲਾਂ ਜਿਹਾ ਵਾਲਾ, ਆਹ ਚੇਅਰ ਵਾਲਾ ਆ ਗਿਆ। ਫੇਰ ਆਹ ਚੇਅਰ ਆ 12,000 ਦੀ ਰੇਂਜ 'ਚ ਆ ਜਾਂਦੀਆਂ, ਇੰਨੀ ਕੁ ਲੱਕੜ ਆ, ਬਾਕੀ ਲੋਹਾ। ਤੇ ਪਰ ਇਹ ਚੀਜ਼ਾਂ ਸੋਹਣੀਆਂ ਹੁੰਦੀਆਂ, ਜੇ ਤੁਸੀਂ ਊਂ ਨਾ ਬਾਜ਼ਾਰ 'ਚੋਂ ਲੈਣ ਜਾਓਗੇ, ਬਹੁਤ ਘੱਟ ਆ ਫਰਨੀਚਰ ਵਾਲੀ ਦੁਕਾਨ ਤੋਂ, ਆਹ ਬਹੁਤ ਘੱਟ ਮਿਲਦੀਆਂ ਨਾਲ ਲੋਹੇ ਦੀਆਂ ਲੱਕੜ ਦੀਆਂ ਮਿਕਸ। ਤੇ ਬਾਕੀ ਇੰਨੀ ਰੇਂਜ ਵੀ ਸਹੀ ਆ, ਕਿਉਂਕਿ ਚੰਗੀਆਂ ਪਲਾਸਟਿਕ ਦੀਆਂ ਕੁਰਸੀਆਂ ਆਉਂਦੀਆਂ 10-12 ਹਜ਼ਾਰ ਦੀ ਰੇਂਜ 'ਚ, ਜਿੰਨੇ 'ਚ ਆਹ ਫਰਨੀਚਰ ਮਿਲ ਜਾਂਦਾ। ਤੇ ਇਹਨਾਂ ਦਾ ਸੇਲ ਵੀ ਬਹੁਤ ਹੋ ਜਾਂਦਾ, ਕਿਉਂਕਿ ਇੰਨੀ ਰੇਂਜ 'ਚ ਇੰਨਾ ਸੋਹਣਾ ਫਰਨੀਚਰ ਨਹੀਂ ਆਉਂਦਾ ਜਿੰਨਾ ਸੋਹਣਾ ਲੱਗਦਾ ਪਿਆ। ਤੇ ਆਪਾਂ ਵੀ ਇਹਨਾਂ ਤੋਂ ਲੈ ਕੇ ਜਾਣਾ, ਪਰ ਮੇਰਾ ਸੀਗਾ ਮੈਂ ਆਊਟਡੋਰ ਰੱਖਣ ਨੂੰ, ਇਨਡੋਰ ਵੀ ਕਹਿ ਸਕਦੇ ਹਾਂ, ਆਊਟਡੋਰ ਵੀ ਬਰਾਂਡੇ 'ਚ ਰੱਖਣਾ ਸੀ ਵੀ ਜਿੱਥੇ ਵਾਛੜ ਵੀ ਪੈਂਦੀ ਆ, ਤੇ ਤਾਂ ਕਰਕੇ ਉਸ ਹਿਸਾਬ ਦਾ ਆਪਾਂ ਲੱਭਦੇ ਸੀਗੇ ਵੀ ਜਿਹੜਾ ਪਾਣੀ ਨਾਲ ਵੀ ਨਾ ਖਰਾਬ ਹੋਵੇ, ਥੋੜ੍ਹੀ ਬਹੁਤੀ ਵਾਛੜ ਪੈ ਜੇ ਵੀ ਚੱਕ ਕੇ ਅੰਦਰ ਨਾ ਕਰਨਾ ਪਵੇ। ਉਹ ਸਾਰਾ ਫਰਨੀਚਰ ਆ ਜਿੱਥੋਂ ਤੱਕ ਵੇਖੋਗੇ।
ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ। ਆ ਗਏ ਉਸੇ ਨਾਲ ਦੇ ਆ ਗਿਆ ਸੋਫਾ, ਇਹਦੇ ਨਾਲ ਟੇਬਲ ਆ, ਪਰ ਇਹਦੇ ਉਹ ਪਾਸੇ ਹੈ ਨਹੀਂ ਗੱਦੀਆਂ। ਤੇ ਆ ਗਏ ਡਾਈਨਿੰਗ ਟੇਬਲ ਆ, ਛੋਟੇ ਟੇਬਲ ਨਾਲ ਆ ਗਿਆ। ਆ ਛੋਟੇ ਸੈੱਟ ਆ ਗਏ। ਆ ਹੈਗੇ ਆ 25 ਦਾ ਕੋਈ, 25 ਦਾ ਕੋਈ, 35 ਦਾ, ਇਹਨਾਂ ਦੀ ਆਹੀ ਰੇਂਜ ਆ ਬਸ। 25 ਵਾਲੇ ਆ, 35 ਵਾਲੇ ਆ। ਤੇ ਆ ਵੀ ਸਾਰਾ ਸੇਮ ਹੀ ਆ ਗਿਆ ਲੱਕੜ ਦਾ ਸਮਾਨ ਆ। ਚੇਅਰਾਂ ਜਿਹੜਾ ਰੈਸਟ ਵਾਸਤੇ ਹੁੰਦੀਆਂ। ਤੇ ਆਹ ਚੇਅਰ ਆ ਗਈ ਨਾਲ, ਐਂ ਕਰਕੇ ਹਿਲਦੀ ਆ, ਮਹਾਰਾਜਾ ਸਟਾਈਲ ਚੇਅਰਾਂ। ਤੇ ਔਰ ਆ ਸਾਰਾ ਬਸ ਜਿੱਥੋਂ ਤੱਕ ਵੇਖੋਗੇ ਇੰਨਾ ਕੁ ਲੱਕੜ ਦਾ ਸਮਾਨ ਆ ਨਾ, ਉਹ ਜਿੱਥੋਂ ਤੱਕ ਨਿਗਾਹ ਜਾਂਦੀ ਹੋਣੀ ਆ ਉੱਥੋਂ ਤੱਕ ਲੱਕੜ ਦਾ ਸਮਾਨ ਹੀ ਆ। ਆ ਵੀ ਆ ਸਾਰੀਆਂ ਬਸ 12-15 ਹਜ਼ਾਰ ਦੀ ਰੇਂਜ ਵਾਲੀਆਂ, ਕੱਲੀਆਂ ਵੀ ਮਿਲ ਜਾਂਦੀਆਂ। ਜਿਵੇਂ ਆਪਾਂ ਇਹਨਾਂ ਨੂੰ ਸਿੰਗਲ ਪੁੱਛੀ ਸੀ ਬਰਾਂਡੇ 'ਚ ਰੱਖਣ ਨੂੰ। ਆਹ ਚੇਅਰਾਂ ਇਹ ਵੀ 10-12 ਦੀ ਰੇਂਜ 'ਚ ਆ। ਤੇ ਆਹ ਵੀ ਆਹ ਵਾਲੀਆਂ ਸਿੰਗਲ ਮਿਲਦੀਆਂ ਤੇ ਆਹ ਵਾਲੀਆਂ ਆਹ 7000 ਦੀ ਇਕੱਲੀ, ਜਿਵੇਂ ਕਿਸੇ ਨੇ ਉਹਦੇ ਬਰਾਂਡੇ 'ਤੇ ਰੱਖਣੀ ਹੈ ਜਾਂ ਜਿਵੇਂ ਆਪਾਂ ਹਨਾ ਪ੍ਰੋਪਰ ਆਊਟਡੋਰ ਤਾਂ ਨਹੀਂ ਰੱਖ ਸਕਦੇ, ਲੱਕੜ ਆ ਪਰ ਬਰਾਂਡਾ ਟਾਈਪ ਹੁੰਦਾ ਜਿਵੇਂ, ਉਹਦੇ 'ਚ ਰੱਖ ਸਕਦੇ ਆ ਵੀ ਜਿੱਥੇ ਮਿੱਟੀ ਪਈ ਜਾਵੇ ਤਾਂ ਕੁਛ ਨਹੀਂ ਹੁੰਦਾ ਇਹਨੂੰ, ਕਿਉਂਕਿ ਜਿਵੇਂ ਇਸ ਤਰ੍ਹਾਂ ਦੀਆਂ ਜੇ ਮਿੱਟੀ ਪੈ ਜੇ ਫਿਰ ਵਿੱਚੋਂ ਮਿੱਟੀ ਨਹੀਂ ਨਿਕਲਦੀ। ਤੇ
एक इसका दूसरा डिजाइन है सर।
ਇੱਧਰ ਫੇਰ ਝੂਲੇ ਆ ਗਏ,
अच्छा सर, उसको दूसरा डिजाइन है सर, ये दिखा।
ਸਾਰੇ ਝੂਲੇ ਆ ਗਏ। ਉਹ ਸਮਾਨ ਇੰਨਾ ਕੁ ਪਿਆ ਨਾ, ਮੈਂ ਦੇਖ ਕੇ ਵੀਡੀਓ 'ਚ ਜੇ ਸਾਰਾ ਵੀ ਦਿਖਾਉਣ ਲੱਗ ਗਏ ਤਾਂ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਹੈ, ਪਰ ਫਿਰ ਵੀ ਆ ਮੋਟੀ ਮੋਟੀ ਤੁਸੀਂ ਨਿਗਾਹ ਮਾਰ ਲਿਓ ਵੀਡੀਓ 'ਚ ਕਿੰਨੀਆਂ ਚੇਅਰ ਪਈਆਂ, ਕਿੰਨਾ ਕੁਛ ਪਿਆ। ਆ ਫਿਰ ਆ ਗਿਆ ਡਾਈਨਿੰਗ ਟੇਬਲ ਆ ਗਿਆ ਇਸ ਪਾਸੇ। ਤੇ ਆ ਛੋਟੀਆਂ ਚੇਅਰ ਨਾਲ ਵੱਖ-ਵੱਖ ਡਿਜ਼ਾਈਨ ਆ। ਤੇ ਗਾਂਹ ਇੱਧਰ ਫਲਾਵਰ ਪੋਟ ਪਏ ਹੋਣੇ ਆ, ਕਿਉਂਕਿ ਇੰਨਾ ਕੁ ਸਮਾਨ ਪਿਆ ਨਾ ਵੀ ਜੇ ਵੀਡੀਓ ਬਣਾਈ ਜਾਈਏ ਇਹਦੀ ਕੱਲੀ ਨਾਲੇ ਇੱਕ ਵੀਡੀਓ ਬਣਾਈ ਆ ਆਪਾਂ, ਮੇਲੇ 'ਚ ਨਹੀਂ ਕਵਰ ਕੀਤਾ ਸੀ, ਤੇ ਤਾਂ ਵੀ ਦੇਖ ਲਓ ਕਿੰਨਾ ਜ਼ਿਆਦਾ ਸਮਾਨ ਪਿਆ। ਸਾਰਾ ਲੱਕੜ ਦਾ। ਛੋਟੀਆਂ ਆ ਗਈਆਂ ਬੱਚਿਆਂ ਵਾਸਤੇ। ਪੂਰਾ ਸਮਾਨ ਲੱਕੜ ਦਾ ਜਿੰਨਾ ਵੀ ਇੱਥੇ ਆ ਨਾ, ਤੇ ਹੈ ਵੀ ਬਹੁਤ ਜ਼ਿਆਦੇ ਆ। ਜਿੰਨਾ ਵੀ ਹੁਣ ਉੱਥੋਂ ਤੱਕ ਦੇਖੋਗੇ ਤੁਸੀਂ ਲੱਕੜ ਦਾ ਸਮਾਨ ਹੀ ਤੁਰਿਆ ਹੋਣਾ, ਉਹ ਅੰਦਰ ਤੱਕ ਵੀ ਰੱਖਿਆ ਵਾ।
ਸਾਰਾ ਅੰਦਰ ਉਹ ਕਾਰੀਗਰ ਉਧਰ ਕੰਮ ਵੀ ਕਰੀ ਜਾਂਦੇ ਆ, ਉਹ ਪੇਂਟ ਕਰੀ ਜਾਂਦੇ ਆ ਨਾਲ ਨਾਲ ਸਮਾਨ ਨੂੰ ਜਿਹੜਾ ਲਾਇਆ ਇਹਨਾਂ ਦਾ, ਨਾਲ ਨਾਲ ਸਮਾਨ ਨੂੰ ਤਿਆਰ ਕਰੀ ਜਾਂਦੇ ਆ ਵੀ ਇੱਥੇ ਇੰਨਾ ਜ਼ਿਆਦਾ ਸਮਾਨ ਹੁੰਦਾ ਇੱਥੇ। ਤੇ ਆਹ ਪੀੜ੍ਹੀਆਂ ਬਣਾਈਆਂ ਹੋਈਆਂ ਛੋਟੀਆਂ ਪਿੱਛੇ ਢੋਲ ਵਾਂਗੂ, ਕੁਰਸੀ ਵਾਂਗੂ ਆ ਗਈਆਂ, ਜਿਹੜਾ ਪਾਲਿਸ਼ ਦਾ ਕੰਮ ਚੱਲੀ ਜਾਂਦਾ ਇੱਧਰ ਸਾਰਾ, ਕਿਉਂਕਿ ਜਿਵੇਂ ਜਿਵੇਂ ਕੋਈ ਨਵਾਂ ਬਣਦਾ ਨਾਲ ਨਾਲ ਬਣਾ ਕੇ ਪਾਲਿਸ਼ ਕਰੀ ਜਾਂਦੇ ਆ, ਉਵੇਂ ਪਾਲਿਸ਼ ਕਰਕੇ ਨਾਲ ਨਾਲ ਸੇਲ ਹੋਈ ਜਾਂਦਾ। ਤੇ ਆਹ ਇੱਕ ਬੈੱਡ ਪਿਆ, ਬੈੱਡ ਦੇ ਡਿਜ਼ਾਈਨ ਆ, ਇਹਦੇ ਤੇ ਬੈਠੇ ਸੀਗੇ, ਪਰ ਬੈੱਡ ਤੇ ਆਹ ਡਿਜ਼ਾਈਨ ਦੇਖਿਓ, ਉਹ ਜਿਵੇਂ ਉੱਪਰ ਉਹ ਲੱਗੇ ਹੋਏ ਆ, ਮਹਾਰਾਜਾ ਸਟਾਈਲ ਹੀ ਰੱਖਦੇ ਆ ਸਮਾਨ ਸਾਰਾ। ਤੇ ਆਹ ਸਾਰੇ ਉਹ ਸੋਫੇ ਆ ਗਏ ਜਿਹੜੇ ਤੁਹਾਨੂੰ ਪਹਿਲਾਂ ਇਹਨਾਂ ਦੇ ਰੇਟ ਦੱਸੇ ਹੀ ਸੀਗੇ। ਤੇ ਉਹ ਝੂਲੇ ਆ ਗਏ, ਉਹਨਾਂ ਦੇ ਲੱਕੜ ਦੀ ਛੱਤ ਨਹੀਂ ਗੀ, ਉਹ ਝੂਲਿਆਂ ਤੇ ਦੂਜੀ ਛੱਤ ਆ, ਉਹਦੇ ਵਾਲੀ ਆ, ਕੱਪੜੇ ਵਾਲੀ ਛੱਤ ਆ। ਇਹ ਕੱਪੜੇ ਵਾਲੀ ਛੱਤ 'ਚ ਆ ਗਏ। ਆਹਾ, ਇਹ ਮੈਨੂੰ ਲੱਗਦਾ ਆਊਟਡੋਰ ਰੱਖ ਸਕਦੇ ਆ ਸ਼ਾਇਦ, ਨਹੀਂ, ਪਰ ਇਹ ਤਾਂ ਆਪਾਂ ਨਹੀਂ ਪੁੱਛਿਆ। ਤੇ ਹੋਰ ਵੀ ਬਹੁਤ ਸਮਾਨ ਪਿਆ, ਬਾਕੀ ਕੁਛ ਉਧਰ ਢਕਿਆ ਪਿਆ। ਬਾਕੀ ਇਹ ਇੱਕ ਦੋ ਦਿਨ ਇੱਥੇ ਰਹਿਣਾ, ਜਿੰਨਾ ਇਹਨਾਂ ਤੋਂ ਸੇਲ ਹੋਇਆ ਕਰ ਦਿੰਦੇ ਆ ਸੇਲ, ਥੋੜ੍ਹਾ ਬਹੁਤਾ ਰੇਟ ਵੀ ਘਟਾ ਲੈਂਦੇ ਆ। ਤੇ ਇਹ ਸੀਗਾ ਸਮਾਨ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨਾਲ ਬਣੇ ਰਹਿਣ ਲਈ ਧੰਨਵਾਦ।